ਇੱਕ ਜਿਹੜਾ ਸਪੋਰਟਸਮੈਨ ਹੁੰਦਾ ਨਾ ਉਹਨੂੰ ਕਿਸੇ ਵੀ ਸਪੋਰਟਸ ਫੰਕਸ਼ਨ ਵਧੀਆ ਹੀ ਲੱਗਦਾ ਹੁੰਦਾ ਬਾਕੀ ਸਾਰੀ ਦੁਨੀਆ ਨਾਲੋਂ ਸੋ ਸਰਦਾਰ ਤਲੋਚਨ ਸਿੰਘ ਜੀ ਜਿਹੜੇ ਇਹ ਸਾਰਾ ਇਹ ਸਪੋਰਟਸ ਜਿਹੜੇ ਕਰਵਾ ਰਹੇ ਆ ਇਹ ਮੈਂ ਇਹਨਾਂ ਦਾ ਬੜੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਮੈਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਵਿੱਚ ਇਹੋ ਜਿਹੇ ਮਹਾਨ ਆਸਤੀਆਂ ਵੀ ਆ ਜਿਹੜਾ ਸਪੋਰਟਸ ਨੂੰ ਪਿਆਰ ਕਰਦੇ ਆ ਔਰ ਮੇਰੇ ਲਈ ਇਸ ਤੋਂ ਖੁਸ਼ੀ ਦਾ ਦਿਨ ਕੋਈ ਨਹੀਂ ਹੈ ਕਿ ਮੈਂ ਕਿਸੇ ਵੀ ਸਪੋਰਟਸ ਫੰਕਸ਼ਨ 'ਚ ਆਇਆ ਹਾਂ ਔਰ ਇੱਥੇ ਦੇਖ ਕੇ ਜੋ ਇਹਨਾਂ ਦਾ ਮਾਹੌਲ ਹੈ ਗਰਾਊਂਡ ਹੈ ਹਾਲਾਂਕਿ ਗਵਰਨਮੈਂਟ ਸਕੂਲਾਂ ਦੇ ਵਿੱਚ ਇੰਨਾ ਕੋਈ ਸਪੋਰਟ ਕੋਈ ਲਵਰ ਨਹੀਂ ਹੁੰਦੇ ਪਰ ਇਹ ਮੈਂ ਫਸਟ ਟਾਈਮ ਦੇਖ ਰਿਹਾ ਜਿਹੜਾ ਗਵਰਨਮੈਂਟ ਸਕੂਲ ਦੇ ਵਿੱਚ ਇੰਨਾ ਸਪੋਰਟ ਦਾ ਮਾਹੌਲ ਹੈ ਔਰ ਜੇ ਮੇਰਾ ਖਿਆਲ ਹੈ ਇੰਡੀਆ ਦੇ ਵਿੱਚ ਸਾਰੇ ਗਵਰਨਮੈਂਟ ਸਕੂਲਾਂ ਨੂੰ ਇਹਨਾਂ ਤੋਂ ਕੁਝ ਸਿੱਖ ਲੈਣੀ ਚਾਹੀਦੀ ਹੈ ਸਿੱਖਣਾ ਚਾਹੀਦਾ ਹੈ ਔਰ ਸਭ ਤੋਂ ਜਿਹੜਾ ਮੈਂ ਮੇਨ ਗੱਲ ਜੋ ਹੈ ਸਾਡੇ ਪੰਜਾਬ 'ਚ ਜਿਵੇਂ ਲੋਕ ਨਸ਼ਾ ਦਾ ਰੌਲਾ ਪਾਉਂਦੇ ਆ ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹਣਾ ਹੈ ਬੇਸ਼ੱਕ ਉਹ ਪੇਰੈਂਟਸ ਹੈ ਬੇਸ਼ੱਕ ਸਕੂਲ ਟੀਚਰ ਹੈ ਬੇਸ਼ੱਕ ਪ੍ਰਿੰਸੀਪਲ ਹੈ ਕੋਈ ਆਨਰ ਹੈ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਲਾऊं ਤਾਂ ਜੋ ਬੱਚੇ ਗਲਤ ਆਦਤਾਂ ਤੋਂ ਜਿਹੜੇ ਨਸ਼ਿਆਂ ਦਾ ਰੁਝਾਨ ਚੱਲ ਰਿਹਾ ਉਸ ਤੋਂ ਬਚ ਸਕਣ ਔਰ ਇਸ ਤੋਂ ਸਸਤਾ ਤੇ ਵਧੀਆ ਤਰੀਕਾ ਸਪੋਰਟਸ ਤੋਂ ਵਧੀਆ ਸਸਤਾ ਤੇ ਵਧੀਆ ਤਰੀਕਾ ਕੋਈ ਨਹੀਂ ਹੈ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ ਲਈ ਥੈਂਕ ਯੂ ਅੱਜ ਵਾਲੀਬਾਲ ਚੈਂਪੀਅਨਸ਼ਿਪ ਕਲਸਟਰ 18 ਦੇ ਓਪਨਿੰਗ ਸੈਰੇਮਨੀ ਤੇ ਸਾਡੇ ਵਿੱਚ ਖੇਡ ਜਗਤ ਦੀ ਬਹੁਤ ਮਹਾਨ ਸ਼ਖਸੀਅਤ ਵਾਲੀਬਾਲ ਦੇ ਹਿੰਦੁਸਤਾਨ ਦੇ ਫਾਰਮਰ ਕੈਪਟਨ ਸਖਪਾਲ ਸਿੰਘ ਜੀ ਪਾਲੀ ਬਰਾੜ ਆਈਪੀਐਸ ਇਹਨਾਂ ਨੇ ਜਾ ਕੇ ਇਸ ਕਲਸਟਰ ਦਾ ਇਸ ਚੈਂਪੀਅਨਸ਼ਿਪ ਦਾ ਉਦਘਾਟਨ ਕੀਤਾ ਮੈਂ ਉਹਨਾਂ ਦਾ ਆਪਣੀ ਟੀਮ ਵੱਲੋਂ ਸਮੂਹ ਸਟਾਫ ਵੱਲੋਂ ਪ੍ਰਿੰਸੀਪਲ ਮੈਡਮ ਵੱਲੋਂ ਔਰ ਆਪਣੀ ਸਾਰੀ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਅੱਜ ਇਸ ਬੱਚਿਆਂ ਨੂੰ ਮੋਟੀਵੇਸ਼ਨ ਦਿੱਤੀ ਹੈ ਮੈਂ ਸਿਰਫ ਇਹ ਗੱਲ ਕਹਿਣੀ ਚਾਹੁੰਦਾ ਜੋ ਸਰ ਨੇ ਕਿਹਾ ਕਿ ਬਹੁਤ ਸਸਤਾ ਤਰੀਕਾ ਹੈ ਬੱਚਿਆਂ ਨੂੰ ਨਸ਼ਿਆਂ ਤੋਂ ਹਟਾਉਣ ਦਾ ਸਪੋਰਟਸ ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਵੱਧ ਤੋਂ ਵੱਧ ਬੱਚੇ ਪਾਰਟਿਸਿਪੇਟ ਕਰ ਸਕਣ ਸਪੋਰਟ ਦੇ ਵਿੱਚ ਤਾਂ ਕਿ ਸਾਡੇ ਬੱਚੇ ਡਿਸਪਲਿਨ ਵਿੱਚ ਵੀ ਰਹਿਣ ਔਰ ਨਸ਼ਿਆਂ ਤੋਂ ਦੂਰ ਰਹਿਣ ਇਸ ਟਾਈਮ 80 ਤੋਂ 90 ਦੇ ਕਰੀਬ ਜੀਐਨਕੇ ਪੰਜਾਬ ਤੋਂ ਵੱਖ-ਵੱਖ ਸਟੇਟਾਂ ਤੋਂ ਇਹ ਟੀਮਾਂ ਇੱਥੇ ਪਾਰਟਿਸਿਪੇਟ ਕਰ ਰਹੀਆਂ ਹਨ ਅੰਡਰ 14 ਅੰਡਰ 17 ਅੰਡਰ 19 ਔਰ ਸੀਬੀਐਸਸੀ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਨੇਪਰ ਚੜਾਉਣ ਵਾਸਤੇ ਇਸ ਟੂਰਨਾਮੈਂਟ ਨੂੰ ਅਬਜ਼ਰਵਰ ਸਾਹਿਬ ਮੋਹਨ ਸਿੰਘ ਜੀ ਦੀ ਡਿਊਟੀ ਲੱਗੀ ਹੋਈ ਹੈ ਅਫੀਸ਼ਲ ਸਹਿबान ਲੱਗੇ ਹੋਏ ਆ ਸਾਨੂੰ ਇਸ ਸਪੋਰਟਸ ਨੂੰ ਆਰਗੇਨਾਈਜ਼ ਕਰਨ ਵਾਸਤੇ ਸਾਨੂੰ ਜਿੱਥੇ ਸਰਕਾਰ ਦਾ ਵੀ ਬਹੁਤ ਸਹਿਯੋਗ ਮਿਲਦਾ ਲੋਕਾਂ ਦੁਆਤਰੀ ਸ਼ੁਰੂ ਮੈਂ ਸਾਰੇ ਤੁਹਾਨੂੰ ਖੁਸ਼ੀ ਕਰਨਾ ਚਾਹੁੰਦਾ ਕਿ ਪਹਿਲੀ ਵਾਰੀ ਇਤਿਹਾਸ ਵਿੱਚ ਹੋ ਰਿਹਾ ਕਿ ਇੱਕ ਸਕੂਲ ਨੂੰ ਵਿਦਨੇ ਬੀਕ ਦੋ ਆਰਗੇਨਾਈਜ਼ ਟੂਰਨਾਮੈਂਟ ਕਰਨ ਦਾ ਸੇਰਾ ਮਿਲਿਆ ਹੋਵੇ ਔਰ ਅਸੀਂ 21 ਤਰੀਕ ਨੂੰ ਆਲਮੋਸਟ ਮਿਲੀ ਨੈਸ਼ਨਲ ਨਾਰਥ ਜ਼ੋਨ ਜਿਹਦੇ ਵਿੱਚ 6 ਸਟੇਟਾਂ ਪਾਰਟਿਸਪੇਟ ਕਰ ਰਹੀਆਂ ਅਸੀਂ ਉਹ ਕਰਵਾ ਰਹੇ ਹਾਂ ਇਹਦੇ